ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੀ ਮਾਂ ਤੇਰੀ ਕਿੱਥੇ ਆ? ਮੈਂ ਆਪਣਾ ਹਿੱਸਾ ਲੈਣ ਆਈ, ਮੈਨੂੰ ਮੇਰਾ ਹਿੱਸਾ ਚਾਹੀਦਾ।
ਭੂਆ ਫਿਰ ਆਪਣੇ ਦਿਖਾਵੇ ਲਈ ਸਾਡੇ ਨਾਲ ਜਲੂਸ ਕਢਾਇਆ ਨਾ ਫਿਰ ਅਸੀਂ।
ਸਾਨੂੰ ਤੇਰੇ ਤੇ ਹੀ ਹਿਰਖੀ ਕੀਤਾ ਵੀ ਉਹਨਾਂ ਨੇ ਇਦਾਂ ਕੀਤਾ। ਕਿੱਥੇ ਚੱਲਿਆ?
ਮੈਂ ਗੁਰਦੁਆਰੇ ਪਿੰਡ।
ਅੱਛਾ, ਕਦੋਂ ਆਵੇਂਗਾ?
ਹੂੰ, ਕਿਉਂ? ਆ ਜਾਊਂਗਾ, ਮੱਥਾ ਟੇਕ ਕੇ ਆ ਜਾਊਂਗਾ ਛੇਤੀ।
ਤੇ ਮੈਂ ਆਹ ਪਾਣੀ ਦਾ ਤਾ ਹੁਣ।
ਆਹੋ, ਪਾਣੀ ਪੂਣੀ ਦਾ ਢਾਕਾ ਵਾ।
ਤੇ ਸਬਜ਼ੀ ਕਾਹਦੀ ਬਣਾਵਾਂ ਹੁਣ?
ਜਿਹੜੀ ਮਰਜ਼ੀ ਬਣਾ ਲਾ, ਦਾਲ ਬਣਾ ਲਾ ਖਾਟੀ।
ਚਲੋ ਬਣਾ ਲੈਂਦੀ ਆ।
ਆਹੋ, ਦਾਲ ਬਣਾ ਲਾ।
ਚੱਲ ਨਾਲੇ ਛੇਤੀ ਬਣੂਗੀ, ਵੇਲਾ ਜਿਹਾ ਹੋਇਆ ਵਾ।
ਆਹੋ, ਚੱਲ ਮੈਂ ਆਉਣਾ।
ਓਕੇ।
ਭੂਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੀ ਮਾਂ ਤੇਰੀ ਕਿੱਥੇ ਆ?
ਮੰਮੀ ਘਰੇ ਆ ਭੂਆ?
ਤੂੰ ਕਿ ਚੱਲਿਆ ਵਾ?
ਮੈਂ ਤੇ ਪਿੰਡ ਗੁਰਦੁਆਰੇ ਚੱਲਿਆ ਸੀ।
ਗੁਰਦੁਆਰੇ ਰਹਿਣ ਦੇ, ਬਾਅਦ ਚ ਜਾਈ, ਪਹਿਲਾਂ ਚੱਲ ਘਰ, ਗੱਲ ਕਰਨੀ ਕੋਈ, ਚੱਲ ਘਰ।
ਚੱਲ ਜਾਣਾ ਭੂਆ। ਚੱਲ ਪਏ ਭੂਆ।
ਕਿੱਥੇ ਆ ਤੂੰ ਵੱਡੀ ਮੱਤਾਂ ਦਿੰਨੀ ਮੈਨੂੰ?
ਲੈ ਸੁਖਵਿੰਦਰ ਆ ਗਈ ਆ। ਸੁਖਵਿੰਦਰ ਆਈ ਆ।
ਪਰੇ ਹੋ, ਪਾਈ ਏ ਜੱਫੀ ਤੈਨੂੰ।
ਹਾਂ ਕੁੜੇ, ਕੀ ਗੱਲ ਹੋ ਗਈ?
ਤੈਨੂੰ ਗੱਲ ਦੱਸ ਪਤਾ ਨਹੀਂ ਗੀ?
ਕੀ ਮੈਂ
ਬਹਿ ਇੱਥੇ, ਤੈਨੂੰ ਦੱਸਦੀ ਗੱਲ ਕੀ ਆ।
ਜਾ ਉਹਨੂੰ ਪਾਣੀ ਲਿਆ ਬੂਆ ਆਪਣੇ ਲਈ।
ਰਹਿਣ ਦਾ ਪਾਣੀ, ਮੈਂ ਨਹੀਂ ਪੀਣਾ ਪਾਣੀ, ਪੀ ਕੇ ਆਈ ਮੈਂ। ਬਥੇਰਾ ਪਾਣੀ ਪਿਆਤਾ ਤੁਸੀਂ ਫੋਨ 'ਚ, ਬੜਾ ਪਾਣੀ ਪਿਆਤਾ ਤੁਸੀਂ ਕੱਲ ਫੋਨ 'ਚ।
ਕੀ ਹੋਇਆ ਕੁੜੇ ਤੈਨੂੰ? ਤੂੰ ਤੇ ਤੱਤੀ ਬੜੀ ਆ। ਹਾਏ ਕੁੜੇ, ਤੂੰ ਤੇ ਜਿਆਦੀ ਕੋ ਤੱਤੀ ਹੋਈ ਆ, ਤੈਨੂੰ ਕੀ ਕਹਿਤਾ ਈ?
ਇਹ ਕਿਹਾ ਵੀ ਕੀ ਨਹੀਂ ਆ ਤੁਸੀਂ? ਕੱਲ ਮੇਰਾ ਫੋਨ 'ਚ ਫੱਕਾ ਨਹੀਂ ਛੱਡਿਆ, ਕੋਈ ਗੱਲ ਨਹੀਂ ਕਰਨ ਵਾਲੀ ਛੱਡੀ ਤੁਸੀਂ। ਕੱਲ ਇੰਨੀ ਮੇਰੀ ਬੇਇੱਜ਼ਤੀ ਕਰਤੀ। ਮੈਂ ਤੇ ਕੱਲ ਹੀ ਆ ਜਾਣਾ ਜੇ ਟਾਈਮ ਹੁੰਦਾ ਤੇ, ਮੇਰੇ ਕੋਲ ਕੱਲ ਆਇਆ ਹੀ ਨਹੀਂ ਗਿਆ। ਨਹੀਂ ਕੀ ਨਹੀਂ ਹੈਗਾ ਮੇਰੇ ਪਿਓ ਦੇ ਘਰ? ਤਿੰਨ ਕਿੱਲੇ ਮੇਰੇ ਪਿਓ ਦੇ, ਭਰਾ ਮੇਰਾ ਕੰਪਨੀ 'ਚ ਕੰਮ ਕਰਦਾ, ਕੀ ਗੱਲ ਉਹ ਕਮਾਈ ਨਹੀਂ ਕਰਦਾ? ਤਿੰਨਾਂ ਕਿੱਲਿਆਂ ਦੀ ਕਮਾਈ ਨਹੀਂ ਤੁਸੀਂ ਖਾਂਦੇ? ਕੀ ਨਹੀਂ ਹੈਗਾ ਤੁਹਾਡੇ ਕੋਲ?
ਹੈਗਾ ਵਾ, ਤਿੰਨ ਕਿੱਲੇ ਹੈਗੇ ਆ, ਤਿੰਨਾਂ ਕਿੱਲਿਆਂ ਨਾਲ ਬਣਦਾ ਕੀ ਅੱਜ ਦੀ ਮ- ਮਹਿੰਗਾਈ ਦੇ ਜ਼ਮਾਨੇ ਦੇ ਵਿੱਚ? ਹੈਂ, ਕੰਪਨੀਆਂ ਚੋਂ ਧੱਕੇ ਖਾਂਦਾ ਫਿਰਦਾ ਵਾ। ਅਸੀਂ ਇਹ ਥੋੜੀ ਵੀ ਤੈਨੂੰ ਆਖਿਆ ਸੀ ਵੀ ਅਸੀਂ ਕਰਨਾ ਨਹੀਂ। ਅਸੀਂ ਭਾਵੇਂ ਉਸ ਟਾਈਮ ਜਦੋਂ ਤੇਰਾ ਫੋਨ ਆਇਆ ਨਾ ਭੈਣੇ ਮੇਰੀ, ਹਰੇਕ ਨੂੰ ਗੁੱਸਾ ਆ ਜਾਂਦਾ। ਸਿਰਫ ਸਾਡੇ ਘਰ ਸੱਤ ਸੌ ਰੁਪਈਆ ਏ, ਤੂੰ ਗਰਸ ਕੇ ਆਖਿਆ ਵੀ ਇਕੱਤੀ ਸੌ ਰੁਪਈਆ ਦਿਓ, ਨਹੀਂ ਤੇ ਲੋਕੀ ਵੱਡੀਆ ਤੇ ਦੋ ਸੌ ਪੰਜ ਸੌ ਰੁਪਈਆ ਦਿੰਦੇ ਆ। ਚੱਲ ਅਸੀਂ ਤੇਰੀ ਇੱਜ਼ਤ ਕਰਕੇ ਪੁੱਛ ਲਾ ਵੀ ਮੁੰਡੇ ਨੂੰ ਮੈਂ ਇਹੋ ਗੱਲ ਆਖੀ ਨਾ, ਮੈਂ ਕਿਹਾ ਚੱਲ ਉਹ ਵੀ ਵੀ ਇੱਜ਼ਤ ਬਣਾਉਣ ਨੂੰ ਹੀ ਕਹਿੰਦੀ ਆ, ਕੋਈ ਗੱਲ ਨਹੀਂ ਤੂੰ ਫੜ ਲਿਆ ਕਿ ਕੋਈ ਧਾਰੇ ਫੜੇ ਤਿੰਨ ਸੌ ਤਿੰਨ ਹਜ਼ਾਰ ਰੁਪਈਆ ਇਹ ਫੜ ਕੇ ਲਿਆਇਆ।
ਨਹੀਂ, ਤੁਸੀਂ ਕਹਿੰਦੇ ਆ ਪੰਜ ਸੱਤ ਹਜ਼ਾਰ ਲੱਗ ਗਿਆ, ਕਾਹਦਾ ਲੱਗ ਗਿਆ ਮੈਨੂੰ ਦੱਸੋ ਸਹੀ। ਕਾ ਚਾਹ ਤੇ ਕਾਹਦਾ ਲੱਗ ਗਿਆ ਪੰਜ ਸੱਤ ਹਜ਼ਾਰ?
ਭੈਣਾ ਪੰਜ ਸੱਤ ਹਜ਼ਾਰ ਇਕੱਤੀ ਸੌ ਰੁਪਈਆ ਸਗਨ ਦਿੱਤਾ ਤੇ ਜਿਹੜਾ ਸੌਦਾ ਸਾਰਾ ਕੁਛ ਸਬਜ਼ੀ ਲਿਆਇਆ ਮੁੰਡਾ, ਸਭ ਕੁਛ ਲਿਆਇਆ, ਉਧਾਰ ਲਿਆਇਆ ਚੁੱਕ।
ਭੂਆ ਤੇਰੇ ਕਹਿਣ ਤੇ ਪਨੀਰ ਦੀ ਸਬਜ਼ੀ ਵੀ ਬਣਾਈ ਅਸੀਂ, ਸ਼ਾਹੀ ਪਨੀਰ। ਉਹ ਤੇ ਚੱਲ ਛੱਡ ਭੂਆ, ਕਰ ਜਾ, ਅ, ਸਾਨੂੰ ਉਹ ਕੋਈ ਨੀ ਗਾ। ਤੂੰ ਤੇਰੀ ਇੱਜ਼ਤ ਬਣਾਉਣ ਦਾ ਕਰਕੇ ਅਸੀਂ ਸਭ ਕੁਝ ਕੀਤਾ ਨਾ। ਗੱਲ ਸਾਨੂੰ ਇਹ ਗੱਲ ਦਾ ਦੁੱਖ ਵਾ, ਉਹਨਾਂ ਨੇ ਪਾਣੀ ਦਾ ਗਲਾਸ ਵੀ ਪੂਰਾ ਨਹੀਂ ਪੀਤਾ।
ਨੱਕ ਮੂੰਹ ਐ ਚੜਾਉਂਦੇ ਜਿੱਦਾਂ ਕਿਤੇ ਉਹ ਆਏ ਹੁੰਦੇ ਮਹਾਰਾਜਾ ਪਟਿਆਲਾ ਦੇ ਘਰੋਂ।
ਚੱਲ ਫੇਰ ਕੀ, ਜੇ ਤੁਸੀਂ ਕਰ ਵੀ ਦਿੱਤਾ ਵਾ ਤਾਂ ਕੀ ਆ, ਮੇਰਾ ਵੀ ਤੇ ਹੱਕ ਹੈਗਾ ਹੀ ਆ ਇਹ ਘਰ 'ਚ, ਮੇਰਾ ਕਿਹੜਾ ਹੱਕ ਨਹੀਂ ਹੈਗਾ?
ਅਸੀਂ ਫਿਰ ਅਸੀਂ ਵੀ ਤੇ ਹਾਂ ਅਸੀਂ ਤੇਰੇ ਹੱਕ ਦਾ ਕਰਕੇ ਹੀ ਸਭ ਕੁਝ ਕੀਤਾ ਸੀ, ਪਰ ਉਹ ਉਹਨਾਂ ਦੀ ਉਹਨਾਂ ਦਾ ਐਟੀਟਿਊਡ ਵੇਖ ਕੇ ਫਿਰ ਸਾਨੂੰ ਨਹੀਂ ਗੁੱਸਾ ਆਉਂਦਾ? ਜੋ ਇੰਨੀ ਮਹਾਰਾਜਾ ਪਟਿਆਲਾ ਦੀ ਧੀ ਤੇ ਆਪਣੇ ਘਰੇ ਰਹਿੰਦੀ ਹੈ।
ਅਸੀਂ ਤਾਂ ਨਹੀਂ ਕਹਿਣ ਗਏ ਵੀ ਸਾਡੇ ਘਰ ਆਵੇ।
ਅਸੀਂ ਕਿਹੜਾ ਕਿਹਾ ਸੀ ਵੀ ਸਾਨੂੰ ਸੱਦਣ ਆਵੇ?
ਨਾਲੇ ਭੂਆ ਇਹੋ ਜਿਹੀ ਗੱਲ ਨਹੀਂ, ਸਭ ਕੋ ਹੈਗਾ, ਮਾਲਕ ਦਾ ਦਿੱਤਾ ਸਭ ਕੋ ਹੈਗਾ, ਪਰ ਗੱਲ ਹੁੰਦੀ ਸਮੇਂ ਦੀ, ਸਮੇਂ ਦੇ ਹਿਸਾਬ ਨਾਲ ਕਿੰਨੀ ਕੁ ਮਾਇਆ ਵਾ, ਕੀ ਹਿਸਾਬ ਤਾਂ ਉਹ ਚੀਜ਼। ਤੂੰ ਇਸ ਘਰ ਦੀ ਧੀ ਆ, ਤੈਨੂੰ ਤੇ ਇਹ ਚੀਜ਼ ਸਮਝਣੀ ਚਾਹੀਦੀ ਸਗੋਂ, ਤੈਨੂੰ ਤੇ ਦੱਸਣਾ ਹੀ- ਤੈਨੂੰ ਤੇ ਸਗੋਂ ਤੇ ਆਪ ਕਰਨਾ ਚਾਹੀਦਾ।
ਸਮਝਣੀ ਚਾਹੀਦੀ, ਪਰ ਕੱਲ ਜਿਹੜਾ ਤੁਸੀਂ ਗੁੱਸੇ 'ਚ ਇੰਨੀ ਮਤਲਬ ਬੇਇੱਜ਼ਤੀ ਕੀਤੀ ਕਿ ਇੰਨੇ ਤੁਸੀਂ ਪੈਸੇ ਲਵਾ ਤੇ ਇੰਨੇ, ਤੁਸੀਂ ਕਿਹੜਾ ਘਰ ਕੁਛ ਖਾਂਦੇ ਪੀਂਦੇ ਨਹੀਂ ਆ?
ਅਸੀਂ ਗੁੱਸਾ ਤੇਰੇ ਤੇ ਹੀ ਕੱਢਣਾ ਸੀ।
ਕੱਪੜੇ ਵੇ ਵੰਨ ਸਵੰਨੇ ਪਾਏ ਆ, ਸਾਰਾ ਕੁਛ ਰੱਬ ਨੇ ਦਿੱਤਾ ਹੀ ਆ ਤੁਹਾਨੂੰ ਤੇ ਸਾਰਾ ਕੁਛ
ਲੈ ਤੇ ਭੂਆ ਕੱਪੜੇ
ਹੁਣ
ਪਾਉਂਦੇ ਹੰਡਾਉਂਦੇ ਆ ਤੁਸੀਂ।
ਕੱਪੜੇ
ਲੀੜਾ ਲੱਤਾ ਤੇ ਦੱਸ ਪਾਉਣਾ ਹੀ ਹੁੰਦਾ ਵਾ, ਇਹ ਕਿਹੜੀ ਗੱਲ ਕਰਤੀ ਤੂੰ ਲੀੜਾ ਲੱਤਾ?
ਤੇ ਜੇ ਮੇਰੇ ਕਰਕੇ ਪੰਜ ਸੱਤ ਹਜ਼ਾਰ ਲੱਗ ਗਿਆ ਤੇ ਕੀ ਲੋੜ ਆ ਗਿਆ? ਮੇਰੀ ਤੇ ਕੱਲ ਇੰਨੀ ਲਾਹ ਪਾ ਕਰਕੇ ਰੱਖਤੀ।
ਤੇ ਤੂੰ ਇਹ ਲਾਭਾ ਦਾ ਕੀ ਮੁੱਲ ਲੈਣਾ?
ਮੈਂ ਆਪਣਾ ਹਿੱਸਾ ਲੈਣਾ ਹੀ, ਮੈਨੂੰ ਮੇਰਾ ਹਿੱਸਾ ਚਾਹੀਦਾ ਵਾ। ਅੱਜ ਤੋਂ ਬਾਅਦ ਨਾ ਮੈਂ ਆਉਂਦੀ ਤੁਹਾਡੇ ਘਰ, ਨਾ ਮੇਰਾ ਕੋਈ ਭੈਣ ਭਰਾ ਵੜੂਗਾ। ਅਸੀਂ ਚੰਗੇ ਭਲੇ ਆਪਣੇ ਘਰ ਹੱਸਦੇ ਵੱਸਦੇ ਆ, ਸਾਨੂੰ ਕੋਈ ਲੋੜ ਨਹੀਂ ਤੁਹਾਡੀ, ਮੈਨੂੰ ਬਸ ਮੇਰਾ ਹਿੱਸਾ ਚਾਹੀਦਾ।
ਆਪਣੇ ਭਰਾ ਨੂੰ ਲਾ ਲਾ ਫੋਨ ਤੇ ਤੂੰ ਲੈ ਜਾ ਹਿੱਸਾ ਜਿਹੜਾ ਹੈਗਾ ਵਾ, ਜਿਹੜੇ ਇੱਥੇ ਮਰੱਬੇ ਆ ਨਾ ਲੈ ਜਾ ਵੰਡ ਕੇ, ਤੇ ਮਿਲ ਕੇ ਸਾਨੂੰ ਨਾ ਡੀਕੀ ਵੀ ਭਲਕੇ ਅਸੀਂ ਤੇਰੇ ਕੋਲ ਹਿੱਸੇ ਹਿੱਸਾ ਖੜ ਕੇ ਵੀ ਤੂੰ ਮੁੜ ਕੇ ਸਾਨੂੰ ਡੀਕੇ ਤੇ ਇਹ ਇਹ ਵਰਕੇ ਪਾੜ ਦਵੀਂ, ਫਿਰ ਅਸੀਂ ਨਹੀਂ ਤੇਰੇ ਵੜਦੇ।
ਜੇ ਭੂਆ ਜੇ ਜੇ ਭੂਆ ਤੇਰੇ ਉਹ ਭੈਣ ਭਰਾ ਉਹ ਰਿਸ਼ਤੇਦਾਰ ਵਾ ਤੇ ਅਸੀਂ ਕੀ ਲੱਗਦੇ ਆ ਫਿਰ ਤੇਰੇ? ਅਸੀਂ ਕੁਛ ਵੀ ਨਹੀਂ ਗੇ। ਜੇ ਮਾੜੇ ਆ ਤੇ ਮਾੜਿਆਂ ਦਾ ਮਤਲਬ ਜੇ ਅਸੀਂ ਤੇਰੇ ਨਾਲ ਗੁੱਸਾ ਨਾਰਾਜ਼ਗੀ ਜ਼ਾਹਿਰ ਕਰ ਹੀ ਦਿੱਤੀ ਵੀ ਆਹ ਗੱਲ ਹੋਈ ਹੈ, ਤੇਰੇ ਨਾਲ ਬਸ ਗੱਲ ਹੀ ਕੀਤੀ ਵੀ ਤੂੰ ਸਾਡੇ ਤੋਂ ਇੰਨਾ ਕੁ ਕਰਵਾਤਾ ਤੇ ਉਹਨਾਂ ਨੇ ਪਾਣੀ ਦੀ ਘੁੱਟ ਵੀ ਨਹੀਂ ਪੂਰੀ ਤਰ੍ਹਾਂ ਪੀਤੀ।
ਆਉਂਦਾ ਨਹੀਂ ਗੁੱਸਾ? ਜੇ ਮੈਂ ਤੇਰੇ ਘਰ ਜਾ ਕੇ ਇਦਾਂ ਕਰਕੇ ਨੱਕ ਚੜੀਆਂ ਕਰਕੇ ਤੇ ਆ ਜਾ ਤੇ ਤੈਨੂੰ ਮੇਰੇ ਤੇ ਗੁੱਸਾ ਨਾ ਆਊਗਾ?
ਹੈਂ? ਜੇ ਭਲਕੇ ਉਹੋ ਹੀ ਨਨਾਣ ਤੇਰੇ ਕੋਲ ਨਹੀਂ,
ਮੈਨੂੰ ਤਾਂ ਪਤਾ ਨਹੀਂ ਲੱਗਦਾ ਇਹ 'ਚ ਕਿਹੜੀ ਗੱਲ ਗੁੱਸੇ ਵਾਲੀ ਆ? ਉਹ ਹਰ ਇੱਕ ਦਾ ਆਪੋ ਆਪਣਾ ਸੁਭਾਅ ਵਾ।
ਨਹੀਂ ਸੁਭਾਅ ਤੇ
ਇਹ ਕਾਹਦਾ ਸੁਭਾਅ ਤੂੰ ਭੂਵੇ ਕੀਤੀ ਹੋਊਗੀ ਆਪਣੇ ਘਰ। ਅਸੀਂ ਨਹੀਂ, ਅਸੀਂ ਆਪਣੇ ਹਿਸਾਬ ਨਾਲ ਰਹਿੰਦੇ ਹਾਂ, ਅਸੀਂ ਨਹੀਂ ਏਦਾਂ ਨਾ ਅਸੀਂ ਤੈਨੂੰ ਤੇਰੇ ਨਾਲ ਪਿਆਰ ਕਰੀਦਾ ਵਾ, ਤੇਰੇ ਹਰ ਵੇਲੇ ਤੇ ਪਹੁੰਚੀਦਾ। ਦੱਸ ਆ ਤੂੰ ਵੀ ਕਿਹੜੇ ਵੇਲਿਆਂ ਤੇਰੇ ਪਛਾਂ ਹੋਏ ਆ।
ਚੱਲ ਕੋਈ ਗੱਲ ਨਹੀਂ, ਮੈਨੂੰ ਨਹੀਂ ਲੋੜ ਤੁਹਾਡੀ, ਨਾ ਮੇਰੇ ਕਿਸੇ ਵੀ ਵੇਲੇ ਤੇ ਪਹੁੰਚੇ ਤੇ ਨਾ ਮੈਨੂੰ ਤੁਹਾਡੀ ਜ਼ਰੂਰਤ ਹੀ ਆ। ਬਸ ਮੈਨੂੰ ਮੇਰਾ ਹਿੱਸਾ ਚਾਹੀਦਾ ਬਸ।
ਤੂੰ ਆਪਣੇ ਭਰਾ ਨੂੰ ਲਾ ਲਾ ਫੋਨ, ਦਿੰਦਾ ਤੇ ਲੈ ਜਾ। ਅਸੀਂ ਕੀ ਕਰਨਾ ਤੇਰਾ ਹਿੱਸਾ ਜਦੋਂ ਤੈਨੂੰ ਆਹੀ ਨਹੀਂ ਚੰਗੇ ਲੱਗਦੇ ਤੇ।
ਨਹੀਂ, ਜੇ ਤੁਸੀਂ ਮੈਨੂੰ ਮਿਲਣਾ ਵਰਤਣਾ ਨਹੀਂ ਆ, ਮੇਰੇ ਕੇ ਭੈਣ ਭਰਾਵਾਂ ਨਾਲ ਤੁਸੀਂ ਏਦਾਂ ਕਰਨਾ ਵਾ, ਤੇ ਮੈਂ ਹਿੱਸਾ ਮੰਗਣਾ ਹੀ ਆ ਫਿਰ।
ਜੇ ਇਹੋ ਹੀ ਨਨਾਣ ਭਲਕੇ ਆਣ ਕੇ ਤੇਰੇ ਕੋਲ ਹਿੱਸਾ ਮੰਗੂ ਤੇ ਫੇਰ ਤੂੰ ਕੀ ਕਰੇਂਗੀ? ਹੈਗਾ ਇਹ ਗੱਲ ਦਾ ਤੇਰੇ ਕੋਲ ਕੋਈ ਹੈਗਾ ਵਾ ਗਾ ਜਵਾਬ ਵੀ ਕੀ ਕਰੇਂਗੀ ਤੂੰ ਭਲਕੇ?
ਉਹ ਨਹੀਂ ਆ ਏਦਾਂ ਦੀ ਤੇ ਨਾ ਉਹ ਸਾਡੇ ਨਾਲ ਏਦਾਂ ਕਰਦੀ ਆ। ਅਸੀਂ ਵੀ ਉਹਦੇ ਨਾਲ ਬੜੇ ਪਿਆਰ ਨਾਲ ਵਰਤਦੇ, ਬੜੇ ਵਧੀਆ ਤਰੀਕੇ ਨਾਲ ਰਹਿੰਦੇ, ਸਲੀਕੇ ਨਾਲ ਰਹਿੰਦੇ ਆ, ਅਸੀਂ ਉਹਨੂੰ ਸਿਰ ਮੱਥੇ ਰੱਖਦੇ ਆ।
ਤੂੰ ਅੱਛਾ ਮੈਨੂੰ ਸਲੀਕਾ ਸਿਖਾਉਣਾ ਹੀ ਹੈ ਸੁਖਵਿੰਦਰ, ਹੈਂ? ਤੇਰੇ ਨਾਲ ਕਿਹੜੇ ਵੇਲੇ ਤੂੰ ਮੈਨੂੰ ਦੱਸ ਨਾ ਇੱਥੇ ਵੀ ਕਿਹੜਾ ਵੇਲਾ ਤੇਰਾ ਜਿਹੜਾ ਨਹੀਂ ਮਤਲਬ ਭੁਗਤੇ। ਤੈਨੂੰ ਘਰ ਆਈ ਨੂੰ ਕਿੱਦਣ ਮੱਥੇ ਵੱਟ ਪਾਇਆ ਵਾ? ਹਰੇਕ ਰੀਝ ਤੇਰੀ ਪੂਰੀ ਕਰੀਦੀ, ਜੋ ਤੂੰ ਆਖੇ ਉਹ ਕਰੀਦਾ, ਜਿੱਦਾਂ ਦਾ ਤੂੰ ਲੀੜਾ ਮੰਗੇ ਉਹੋ ਜਿਹਾ ਬਣਾ ਕੇ ਦੇਈਦਾ। ਅਸੀਂ ਆਪ ਭਾਵੇਂ ਤੰਗ ਹੀ ਹੋ ਜਾਈਏ। ਤੇ ਤੂੰ ਤਿੰਨ ਕਿੱਲੇ ਆਨੀ ਆ, ਮੇਰੇ ਪਿਓ ਦੇ ਤਿੰਨ ਕਿੱਲੇ ਆ, ਤਿੰਨਾਂ ਕਿੱਲਿਆਂ ਚੋਂ ਬਣਦਾ ਕੀ ਆ? ਹੈਂ? ਇਹ ਮਹਿੰਗਾਈ ਦੇ ਵਿੱਚ ਤਿੰਨਾਂ ਕਿੱਲਿਆਂ ਨੂੰ ਸਾ ਛੇ ਮਹੀਨੇ ਵਰਤਣਾ ਹੁੰਦਾ ਵਾ, ਕਿ ਕੀ ਉਹਦੇ ਵਿੱਚੋਂ ਬਣਦਾ ਕੀ ਆ? ਆਪ ਧੀ ਆਪਣੇ ਵੱਲ ਨਹੀਂ ਵੇਂਦੀ ਤੂੰ, ਹੈਂ? ਪੜ੍ਹ ਲਿਖ ਕੇ ਤੇ ਧੱਕੇ ਖਾਂਦਾ ਫਿਰਦਾ, ਕਿੰਨੀ ਥਾਈਂ ਸਾਡੇ ਪੈਸੇ ਮਾਰੇ ਗਏ, ਕਿੰਨੀ ਯਾਰ ਭਰਤੀਆਂ ਵੇਖੀਆਂ। ਤੂੰ ਸਗੋਂ ਮਦਦ ਕਰਨ ਦੀ ਬਜਾਏ ਵੀ ਮੇਰੇ ਭਤੀਏ ਨੂੰ ਕਿਤੇ ਕਿਸੇ ਕੰਮੇ ਲਾ ਦਈਏ, ਤੇ ਤੂੰ ਆਣ ਕੇ ਤੇ ਉੱਤੇ ਰੋਬ ਪਾਉਣ ਡਈ ਆ, ਹੈਂ? ਲੈ ਜਾ ਤੂੰ ਹਿੱਸਾ ਭੈਣੇ ਜਿਹੜਾ ਆਪਣਾ ਖੜਨਾ ਵਾ, ਕੋਈ ਗੱਲ ਨਹੀਂ ਆ, ਸਾਡੇ ਕੋਲ ਜਿੱਦਾਂ ਦਾ ਹੋਊ ਅਸੀਂ ਆਪਣਾ ਸਾਰ ਲਾਂਗੇ।
ਮੰਮੀ ਲਾ ਫੋਨ ਡੈਡੀ ਨੂੰ ਏ, ਭੂਆ ਦਾ ਹਿੱਸਾ ਭੂਆ ਨੂੰ ਦੇ।
ਆਹ ਲਿਆ ਫੋਨ ਤੂੰ ਮੈਨੂੰ ਦੇ ਆਪਣਾ, ਲਾ ਕੇ ਦੇ ਆਪਣੇ ਵਾਲੇ ਫੋਨ।
ਪੈਸਾ ਹੀ ਸਭ ਕੁ ਹੋ ਗਿਆ ਭੂਆ ਰਿਸ਼ਤੇਦਾਰੀ ਚ ਹਨਾ।
ਅੱਜ ਕੱਲ ਤਾਂ ਪੈਸਾ ਹੀ ਦੁਨੀਆ ਨੇ ਮੁੱਖ ਰੱਖਿਆ ਵਾ, ਰਿਸ਼ਤੇਦਾਰੀਆਂ ਤੇ ਕੋ ਰਹਿ ਹੀ ਨਹੀਂ ਗਈਆਂ।
ਅਸੀਂ ਤੈਨੂੰ ਆਪਣਾ ਦੁੱਖ ਦੱਸਿਆ ਸੀ, ਨਾ ਕਿ ਤੇਰੇ ਨਾਲ ਅਸੀਂ ਲੜੇ ਸੀ, ਦੁੱਖ ਦੱਸਿਆ ਸੀ ਵੀ ਉਹਨਾਂ ਦੀ ਅਸੀਂ ਆਓ ਭਗਤ ਇੰਨੀ ਕੀਤੀ ਆ ਤੇ ਆਹ ਗੱਲ ਹੋਈ ਆ, ਤੇ ਤੂੰ ਸਮਝਣ ਦੀ ਬਜਾਏ ਉਹਨਾਂ ਨੂੰ ਕੁਝ ਕਹਿਣ ਦੀ ਬਜਾਏ ਵੀ ਉਹਨਾਂ ਨੇ ਮੇਰੇ ਭੈਣ ਨੇ, ਮ- ਮੇਰੀ ਭਾਬੀ ਨੇ, ਮੇਰੇ ਭਤੀਜੇ ਨੇ ਤੁਹਾਡਾ ਇੰਨਾ ਚਾਅ ਕੀਤਾ ਤੇ ਤੁਸੀਂ ਚਾਹ ਦੀ ਘੁੱਟ ਵੀ ਨਹੀਂ ਪੀ ਕੇ ਆਏ, ਤੇ ਤੂੰ ਸਾਡੇ ਨਾਲ ਲੜਨ ਆ ਗਈ ਤੇ ਹਿੱਸੇ ਮੰਗਣ ਆ ਗਈ ਭੂਆ।
ਹਾਂ,
ਨਹੀਂ, ਮੈਂ ਅੱਗੇ ਕਦੀ ਮੰਗੇ ਸੀ ਹਿੱਸੇ?
ਤੇ ਭੂਆ ਤੈਨੂੰ ਅਸੀਂ ਮਾੜਾ ਚੰਗਾ ਵੀ ਨਹੀਂ ਕਦੀ ਕੁਛ ਕਿਹਾ, ਅਸੀਂ ਕਦੀ ਕੁਛ ਨਹੀਂ ਕਿਹਾ ਤੈਨੂੰ।
ਤੇਰੇ ਆਈ ਦੇ ਸੌ ਭਾ ਭਰੀ ਦੇ ਅੱਗੇ, ਜੋ ਤੂੰ ਕਵੇਂ ਉਹ ਕਰਦੇ। ਭਰਾ ਤੇਰਾ ਫੋਨਾਂ ਦੇ ਵਿੱਚ ਕਹਿੰਦਾ ਰਹਿੰਦਾ ਸੁਖਵਿੰਦਰ ਨੂੰ ਲੀੜਾ ਲੱਤਾ ਬਣਾ ਕੇ ਦੋ, ਜੋ ਮੰਗਦੀ ਉਹ ਦੋ, ਝੋਨਾ ਚੌਲ ਛਡਾਏ ਆ ਤੇ ਉਹ ਦੇ ਕੇ ਆਓ। ਅਹ ਧੀ ਹੈਗੀ ਘਰ ਦੀ, ਰੱਖੜੀ ਤੇ ਤੇਰੀਆਂ ਸਾਰੀਆਂ ਰੀਝਾਂ ਕਰੀਦੀਆਂ। ਤੂੰ ਦੱਸ ਆ ਕਿਹੜੀ ਅੱਜ ਕੱਲ ਤੇ ਲੋਕ ਮਾਪੇ ਮਰ ਜਾਣ ਤੇ ਭਰਾ ਭੈਣਾਂ ਨੂੰ ਪੁੱਛਦੇ ਨਹੀਂ ਆ, ਹੈਂ? ਤੇ ਤੇਰੀਆਂ ਤੇ ਕਿਹੜਾ ਵੇਲਾ ਵਾ ਤੂੰ ਦੱਸ ਜਿਹੜਾ ਤੇਰੇ ਘਰ ਨਹੀਂ ਮੈਂ ਭੁਗਤੀ। ਤੂੰ ਇੱਕ ਵਾਰ ਕਹਿ ਦੇ ਵੀ ਭਾਬੀ ਤੂੰ ਮੇਰਾ ਆਹ ਵੇਲਾ ਨਹੀਂ।
ਤੂੰ ਭੂਆ ਫਿਰ ਆਪਣੇ ਦਿਖਾਵੇ ਲਈ ਸਾਡੇ ਨਾਲ ਜਲੂਸ ਕਢਾਇਆ ਨਾ, ਫਿਰ ਅਸੀਂ ਤੂੰ ਗੁੱਸਾ, ਤੇਰਾ ਗੁੱਸਾ ਚੱਲ ਅਸੀਂ ਮੰਨਦੇ ਆ, ਤੇਰਾ ਗੁੱਸਾ ਜਾਇਜ਼ ਵਾ, ਪਰ ਸਾਨੂੰ ਪੁੱਛਿਆ ਤੂੰ ਇੱਕ ਵਾਰ ਵੀ ਕਿ ਘਰ 'ਚ ਕੀ ਹੈਗਾ ਕੀ ਨਹੀਂ ਹੈਗਾ, ਕਰ ਲਓਗੇ ਕਿ ਨਹੀਂ ਕਰ ਲਓਗੇ? ਸਾਨੂੰ ਤੇ ਪੁੱਛ ਰਹੀ ਇੱਕ ਵਾਰ ਵੀ। ਤੈਨੂੰ ਹਾਲਾਤਾਂ ਦਾ ਤੇ ਪਤਾ ਹੀ ਹੈ, ਜੇ ਤੂੰ ਹੀ ਨਹੀਂ ਸਮਝਣਾ ਤੇ ਅਸੀਂ ਉਹਨਾਂ ਨੂੰ ਥੋੜੀ ਕਹਿਣਾ ਹੈਗਾ ਵੀ ਸਾਡੇ ਕੋਲ ਪੈਸੇ ਨਹੀਂਗੇ, ਸਾਡੇ ਕੋਲ ਆਹ ਸਭ ਕੁਝ ਨਹੀਂ ਹੈਗਾ। ਪਰ ਤੇਰੀ ਇੱਜ਼ਤ ਰੱਖ ਲਈ ਅਸੀਂ ਫਿਰ ਵੀ। ਮੰਮੀ ਨੇ ਮੈਨੂੰ ਕਿਹਾ ਵੀ ਚੱਲ ਕੋਈ ਨਹੀਂ ਵੀ ਤੂੰ ਲੈ ਕੇ ਆ, ਤੇ ਅਸੀਂ ਫਿਰ ਵੀ ਕੀਤਾ। ਗੁੱਸਾ ਨੂੰ ਇਸ ਗੱਲ ਦਾ ਸਭ ਕੁਝ ਕੀਤਾ ਕਰਾਇਆ ਉਦਾਂ ਹੀ ਛੱਡ ਗਏ। ਮੇਰੇ ਹੱਥ 'ਚ ਟਰੇ ਫੜੀ ਰਹਿ ਗਈ ਭੂਆ, ਹੋਰ ਦੱਸ।
ਮੈਂ ਵਿਖਾਵੇ ਲਈ ਨਹੀਂ ਕੀਤਾ, ਮੈਂ ਤਾਂ ਕਰਕੇ ਕੀਤਾ ਕਿ ਮੇਰੇ ਭਰਾ ਦੀ ਇੱਜ਼ਤ ਬਣੀ ਰਵੇ, ਤੁਹਾਡੀ ਇੱਜ਼ਤ ਬਣੇ। ਮੈਂ ਆਪਣੇ ਪੇਕਿਆਂ ਦੀ ਇੱਜ਼ਤ ਬਣਾਉਣ ਲਈ ਕੀਤਾ ਸੀ।
ਜੇ ਤੂੰ ਸੁਖਵਿੰਦਰ ਆਪਣੇ ਭਰਾ ਦੀ ਇੱਜ਼ਤ ਲਈ ਕਿਹਾ ਸੀ ਨਾ, ਅਸੀਂ ਵੀ ਤੇਰੀ ਇੱਜ਼ਤ ਵਾਸਤੇ ਨਾ ਸਭ ਕੁਝ ਕੀਤਾ ਸੀ। ਮੈਂ ਪੁੱਛ ਇਹਨੂੰ, ਮੈਂ ਉਸੇ ਵੇਲੇ ਆਖਿਆ, ਇਹ ਸਗੋਂ ਕਰਦਾ ਹੋਰ ਤਰ੍ਹਾਂ, ਮੈਂ ਇਹਨੂੰ ਉਸੇ ਵੇਲੇ ਆਖਿਆ, ਮੈਂ ਕਿਹਾ ਕੋਈ ਗੱਲ ਨਹੀਂ ਆ, ਉਹ ਆਪ ਮਤਲਬ ਕਿ ਆਪਣੇ ਵਾਸਤੇ ਹੀ ਕਹਿਣ ਡਈ ਆ ਕਿ ਵੀ ਇੱਜ਼ਤ ਬਣੂਗੀ ਤੇ ਚੱਲ ਕੋਈ ਗੱਲ ਨਹੀਂ ਆ, ਸਾਰੀਆਂ ਧੀਆਂ ਨੂੰ ਆਪਣੇ ਘਰ ਮਾਪਿਆਂ ਤੇ ਮਾਣ ਹੁੰਦਾ ਵਾ, ਤੇ ਜਾ ਤੂੰ ਮਤਲਬ ਕਿ ਲੱਖੇ ਕੋਲੋਂ ਪੈਸੇ ਫੜ ਲਿਆ। ਤੇ ਇਹ ਗਿਆ ਤੇ ਲੱਖਾ ਘਰ ਨਹੀਂ ਟੱਕਰਿਆ, ਉਹਦਾ ਮੁੰਡਾ ਘਰ ਟੱਕਰਿਆ ਤੇ ਉਹਦੇ ਕੋਲ ਤਿੰਨ ਹਜ਼ਾਰ ਰੁਪਈਆ ਸੀ ਤੇ ਉਹਨੇ ਤਿੰਨ ਹਜ਼ਾਰ ਹੀ ਦੇਤਾ। ਤੈਨੂੰ ਪਤਾ ਹੀ ਉਹ ਟਾਈਮ ਕਿੰਨਾ ਟਾਈਮ ਸਾਰਿਆ, ਤੈਨੂੰ ਵੀ ਪਤਾ ਹੁਣ ਕਿੰਨੀ ਵਾਰ ਮੇਰੇ ਭਤੀਏ ਦੇ ਮੇਰੇ ਭਰਾ ਨੇ ਪੈਸੇ ਭਰੇ ਤੇ ਮਾਰੇ ਗਏ ਹੈਂ। ਤੈਨੂੰ ਕਿਹੜੀ ਭੁੱਲ ਵਾ ਗਈ ਆਪਣੇ ਭਰਾ ਦੇ ਘਰ ਦੀ? ਸਿਰਫ ਇਹੋ ਥੋੜੀ ਵੇਖ ਲਈਦਾ ਵੀ ਤਿੰਨਾਂ ਕਿੱਲਿਆਂ ਦੀ ਕਮਾਈ ਆਉਂਦੀ ਹੈਗੀ, ਇੰਨਾ ਵੀ ਵੇਖਣਾ ਚਾਹੀਦਾ ਵਾ ਵੀ ਤਿੰਨਾਂ ਕਿੱਲਿਆਂ ਨਾਲ ਬਣਦਾ ਕੀ ਆ, ਕੱਖ ਨਹੀਂ ਬਣਦਾ। ਤੇ ਚੱਲ ਕੋਈ ਗੱਲ ਨਹੀਂ, ਲਿਆ ਵਿਨੋਦ ਫੋਨ ਫੜਾ ਮੈਨੂੰ, ਤੇਰੇ ਡੈਡੀ ਨੂੰ ਫੋਨ ਲਾਵਾਂ, ਦੇ ਦੇ ਆਪਣੀ ਭੈਣ ਨੂੰ ਹਿੱਸਾ ਆਣ ਕੇ, ਤੇ ਕੋਈ ਗੱਲ ਨਹੀਂ ਆ। ਫੋਨ ਨਹੀਂ ਵਿਨੋਦ ਡੈਡੀ ਤੇਰੇ ਨੇ ਚੁੱਕਿਆ, ਵੇਖ ਕੇ ਭਾਵੇਂ ਲਾਵੇ। ਚੱਲ ਕੋਈ ਗੱਲ ਨਹੀਂ ਆ, ਆਊਗਾ ਜਦੋਂ ਫਿਰ ਕਹਿ ਦਾਂਗੇ, ਇਹਨੇ ਕਰਨਾ ਆਪਣਾ ਹਿੱਸਾ ਤੇ ਲੈ ਜਾਵੇ। ਕੋਈ ਨਹੀਂ ਸੁਖਵਿੰਦਰ, ਵੀਰ ਤੇਰੇ ਨੇ ਨਹੀਂ ਹੁਣ ਫੋਨ ਚੁੱਕਿਆ, ਤੇ ਤੂੰ ਰੋਟੀ ਪਾਣੀ ਖਾ, ਚਾਹ ਪਾਣੀ ਪੀ, ਤੇ ਕੋਈ ਗੱਲ ਨਹੀਂ ਆ, ਤੇਰਾ ਹਿੱਸਾ ਤੈਨੂੰ ਦੇ ਦਾਂਗੇ, ਕੋਈ ਗੱਲ ਨਹੀਂ ਆ।
ਨਾ ਕਰ ਭਾਬੀ ਏਦਾਂ, ਨਾ ਕਰ, ਨਾ ਕਰ ਭਾਬੀ ਏਦਾਂ।
ਤੈਨੂੰ ਪਤਾ ਹੀ ਉਹ ਟਾਈਮ ਸਾਡੇ ਤੇ ਕੀ ਬੀਤੀ, ਜਦੋਂ ਸਾਨੂੰ ਤੇਰੇ ਤੇ ਹੀ ਹਿਰਖੀ ਕੀਤਾ ਵੀ ਉਹਨਾਂ ਨੇ ਏਦਾਂ ਕੀਤਾ। ਤੂੰ ਮੈਨੂੰ ਫੋਨ ਤੇ ਵੀ ਕਿੰਨੇ ਗੁੱਸੇ ਨਾਲ ਬੋਲਦੀ ਰਹੀ।
ਨਹੀਂ ਭਾਬੀ ਕੋਈ ਗੱਲ ਨਹੀਂ ਹੈ, ਮੈਨੂੰ ਐਵੇਂ ਤਾਂ ਤੁਸੀਂ ਗੁੱਸੇ 'ਚ ਬੋਲੇ, ਮੈਨੂੰ ਗੁੱਸਾ ਜਿਹਾ ਆ ਗਿਆ। ਕੋਈ ਗੱਲ ਨਹੀਂ ਹੈ, ਮੇਰੇ ਤੋਂ ਗਲਤੀ ਹੋ ਗਈ ਹੈ।
ਭਾਬੀ, ਮੈਨੂੰ ਮਾਫ ਕਰ ਦੇ। ਉਹਨੇ ਜਦੋਂ ਕੱਲ ਫੋਨ ਲਾਇਆ ਨਾ, ਤੇ ਮੈਨੂੰ ਇੱਕਦਮ ਹੱਥਾਂ ਪੈਰਾਂ ਦੀ ਪੈ ਗਈ ਕਿ ਮੇਰੇ ਪੇਕੇ ਦੇ ਹਿਸਾਬ ਜੇ ਦੇ ਉਹ ਕੀ ਕਰਨਗੇ, ਤੇ ਮੈਂ ਤੁਹਾਨੂੰ ਇਦਾਂ ਕਹਿ ਤਾ। ਤੇ ਉਹ ਬਾਅਦ ਚ ਜਦੋਂ ਤੁਸੀਂ ਮੈਨੂੰ ਗੁੱਸੇ 'ਚ ਬੋਲੇ, ਉਦੋਂ ਮੈਨੂੰ ਵੀ ਗੁੱਸਾ ਆ ਗਿਆ ਤੇ ਮੈਂ ਵੀ ਹਿੱਸਿਆਂ ਦੀ ਗੱਲ ਕਰਨ ਡਿਆ ਵੀ ਮੈਨੂੰ ਕੋਈ ਹਿੱਸਾ ਨਹੀਂ ਚਾਹੀਦਾ, ਮੈਨੂੰ ਬਸ ਤੁਹਾਡਾ ਪਿਆਰ ਹੀ ਚਾਹੀਦਾ ਵਾ। ਮਾਫ ਕਰ ਦਿਓ ਮੈਨੂੰ।
ਚੱਲ ਮਾਫੀ ਕਿਹੜੀ ਗੱਲ ਦੀ ਮੰਗਦੀ ਆ, ਏਡੀ ਵੀ ਨਹੀਂ ਕੋਈ ਵੱਡੀ ਗਲਤੀ ਹੋਈ, ਕੋਈ ਗੱਲ ਨਹੀਂ ਆ। ਪਰ ਸਾਡੇ ਵੀ ਮਨ ਦੇ ਵਿੱਚ ਉਹ ਟਾਈਮ ਇਦਾਂ ਆਇਆ, ਚੱਲ ਮੈਂ ਕਹਿ ਤਾ, ਚੱਲ ਅੱਛਾ ਕੋਈ ਗੱਲ ਨਹੀਂ ਆ।